ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੰਜ਼ਰਵੇਟਿਵਾਂ ਦਾ ਕਹਿਣਾ ਹੈ ਕਿ ਉਹ ਨਵੇਂ ਸਾਲ ਦੇ ਵਿੱਚ ਫੈਡਰਲ ਲਿਬਰਲ ਸਰਕਾਰ 'ਚ ਅਵਿਸ਼ਵਾਸ ਦਾ ਮਤਾ ਪੇਸ਼ ਕਰਨਗੇ। ਜੇਕਰ ਸਭ ਕੁਝ ਕੰਜ਼ਰਵੇਟਿਵਾਂ ਦੀ ਯੋਜਨਾ ਦੇ ਅਨੁਸਾਰ ਚੱਲਦਾ ਤਾਂ ਹਾਊਸ ਆਫ ਕਾਮਨਸ 'ਚ ਸੰਸਦ ਮੈਂਬਰ ਤੀਹ ਜਨਵਰੀ ਨੂੰ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀ ਸਰਕਾਰ ਦੀ ਅਵਿਸ਼ਵਾਸ ਦੇ ਮਤੇ ਤੇ VOTING ਕਰ ਸਕਦੇ ਨੇ। ਸ਼ੁੱਕਰਵਾਰ ਨੂੰ ਕੰਜ਼ਰਵੇਟਿਵ ਐਮਪੀ ਜੌਨ ਵਿਲੀਅਮਸਨ ਦੇ, ਜੋ ਜਨਤਕ ਖਾਤਿਆਂ ਤੇ ਸਥਾਈ ਕਮੇਟੀ ਦੇ ਪ੍ਰਧਾਨਗੀ ਕਰਦੇ ਨੇ, ਉਹਨਾਂ ਨੇ ਕਿਹਾ ਕਿ ਕਮੇਟੀ ਸਰਕਾਰ 'ਚ ਅਵਿਸ਼ਵਾਸ ਦਾ ਪ੍ਰਸਤਾਵ ਤੇ ਵਿਚਾਰ ਕਰਨ ਲਈ ਸੱਤ ਜਨਵਰੀ ਨੂੰ ਬੈਠਕ ਕਰੇਗੀ। ਵਿਲੀਅਮਸਨ ਨੇ ਕਿਹਾ ਕਿ ਉਹ ਕਮੇਟੀ ਦੇ ਅਵਿਸ਼ਵਾਸ ਵੋਟ ਦਾ ਨਤੀਜਾ ਸਤਾਈ ਜਨਵਰੀ ਨੂੰ ਸਦਨ 'ਚ ਪੇਸ਼ ਕਰਨਗੇ, ਜਦੋਂ ਸੰਸਦ ਆਪਣੇ ਛੇ ਹਫ਼ਤਿਆਂ ਦੀ ਸਰਦੀਆਂ ਦੀ ਛੁੱਟੀਆਂ ਤੋਂ ਵਾਪਸ ਆਵੇਗੀ। ਇੱਕ ਪ੍ਰੈਸ ਰਿਲੀਜ਼ 'ਚ ਵੀ ਕੰਜ਼ਰਵੇਟਿਵ ਪਾਰਟੀ ਨੇ ਕਿਹਾ ਕਿ ਉਹ ਸਦਨ ਦੀ ਵਾਪਸੀ ਤੋਂ ਬਾਅਦ ਇੱਕ ਸਰਲ ਤੇ ਸਿੱਧਾ ਮੋਸ਼ਨ ਲਿਆਏਗੀ। ਜੇਕਰ ਪ੍ਰਸਤਾਵ ਪਾਸ ਹੋ ਜਾਂਦਾ ਤਾਂ ਸਾਰੇ ਸੰਸਦ ਮੈਂਬਰਾਂ ਲਈ ਜਨਵਰੀ ਤੀਹ ਨੂੰ ਸਦਨ ਵਿੱਚ ਅਵਿਸ਼ਵਾਸ ਮਤੇ ਤੇ ਬਹਿਸ ਕਰਨ ਲਈ ਦਰਵਾਜ਼ਾ ਖੋਲ੍ਹਦਾ। ਵਿਰੋਧੀ ਪਾਰਟੀ ਸਰਕਾਰ ਨੂੰ ਡੇਗਣ ਲਈ ਤਿਆਰ ਹੈ। ਇਸ ਤੋਂ ਪਹਿਲਾਂ ਲਿਆਂਦੇ ਗਏ ਤਿੰਨ ਅਵਿਸ਼ਵਾਸ ਮਤੇ ਗਿਰਾਵਟ 'ਚ ਅਸਫਲ ਰਹੇ। ਹਾਲਾਂਕਿ ਸਾਬਕਾ ਉਪ ਪ੍ਰਧਾਨ ਮੰਤਰੀ ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਦੇ ਸੋਲਾਂ ਦਸੰਬਰ ਨੂੰ ਕੈਬਨਿਟ ਤੋਂ ਅਚਾਨਕ ਅਸਤੀਫੇ ਤੋਂ ਬਾਅਦ ਐਨਡੀਪੀ ਨੇਤਾ jagmeet singh ਹੁਣ ਕਹਿੰਦੇ ਨੇ ਕਿ ਉਹ ਅਜਿਹੀ ਵੋਟ 'ਚ ਸਰਕਾਰ ਨੂੰ ਡੇਗਣ ਲਈ ਤਿਆਰ ਨੇ। ਪਿਛਲੇ ਹਫ਼ਤੇ ਇੱਕ ਪੱਤਰ ਵਿੱਚ jagmeet singh ਨੇ ਨਵੇਂ ਸਾਲ 'ਚ ਲਿਬਰਲ ਸਰਕਾਰ ਨੂੰ ਹਟਾਉਣ ਲਈ ਅਵਿਸ਼ਵਾਸ ਦਾ ਮਤਾ ਲਿਆਉਣ ਦੀ ਗੱਲ ਆਖੀ ਸੀ। ਇਹ ਸਪਸ਼ਟ ਹੈ ਨਹੀਂ ਹੈ ਕਿ ਇਹ ਕਦੋਂ ਆਵੇਗਾ ਜਾਂ ਉਹ ਦੂਜੀ ਵਿਰੋਧੀ ਪਾਰਟੀਆਂ ਦੇ ਪ੍ਰਸਤਾਵ ਦਾ ਸਮਰਥਨ ਕਰਨਗੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕਿ ਨੌਂ ਦਸੰਬਰ ਨੂੰ ਕੰਜ਼ਰਵੇਟਿਵਾਂ ਵੱਲੋਂ ਅਵਿਸ਼ਵਾਸ ਦਾ ਮਤਾ ਪੇਸ਼ ਕੀਤਾ ਗਿਆ, ਪਰ ਉਸ ਵੇਲੇ jagmeet singh ਵੱਲੋਂ ਟਰੂਡੋ ਸਰਕਾਰ ਦਾ ਸਾਥ ਦਿੱਤਾ ਗਿਆ। ਪਰ ਵੀਹ ਦਸੰਬਰ ਨੂੰ ਅਚਾਨਕ ਹੀ jagmeet singh ਵੱਲੋਂ ਇਹ ਐਲਾਨ ਕੀਤਾ ਜਾਂਦਾ ਹੈ ਕਿ ਉਹ ਹੁਣ ਟਰੂਡੋ ਸਰਕਾਰ ਦਾ ਸਾਥ ਨਹੀਂ ਦੇਣਗੇ। ਐਨਡੀਪੀ ਆਗੂ jagmeet singh ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਹਾਊਸ ਆਫ ਕਾਮਨਸ ਦੀ ਪਹਿਲੀ ਬੈਠਕ 'ਚ ਟਰੂਡੋ ਸਰਕਾਰ ਨੂੰ ਡੇਗਣ ਲਈ ਬੇਭਰੋਸਗੀ ਦਾ ਮਤਾ ਲਿਆਵੇਗੀ, ਕਿਉਂਕਿ ਲਿਬਰਲ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਨੇ। ਇਸ ਲਈ ਐਨਡੀਪੀ ਇਸ ਸਰਕਾਰ ਨੂੰ ਹੇਠਾਂ ਲਿਆਉਣ ਲਈ VOTING ਕਰੇਗੀ। ਇਸ ਤੋਂ ਤੁਰੰਤ ਬਾਅਦ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਵਰ ਦਾ ਵੀ ਬਿਆਨ ਸਾਹਮਣੇ ਨਿਕਲ ਕੇ ਆਇਆ। ਉਹਨਾਂ ਨੇ ਕਿਹਾ ਕਿ ਹੁਣ ਪਾਰਲੀਮੈਂਟ ਬੰਦ ਹੈ ਅਤੇ ਛੇ ਅਤੇ ਮਹੀਨਿਆਂ ਤੱਕ ਕੋਈ ਵੀ ਪ੍ਰਸਤਾਵ ਪੇਸ਼ ਕਰਨ ਦਾ ਮੌਕਾ ਨਹੀਂ ਹੈ। ਇਸ ਸਮੇਂ jagmeet singh ਨੇ ਐਲਾਨ ਕੀਤਾ। ਜ਼ਿਕਰਯੋਗ ਆ ਕਿ ਤਿੰਨੋਂ ਮੁੱਖ ਵਿਰੋਧੀ ਪਾਰਟੀਆਂ ਹੁਣ ਇਹ ਕਹਿ ਰਹੀਆਂ ਨੇ ਕਿ ਉਹ ਸਰਕਾਰ ਸੁੱਟਣਾ ਚਾਹੁੰਦੀਆਂ ਨੇ ਤੇ ਲਿਬਰਲਾਂ ਦਾ ਅਗਲਾ ਭਰੋਸਾ ਦੀ ਵੋਟ ਗਵਾਉਣ ਦਾ ਲਗਭਗ ਤੈਅ ਮੰਨਿਆ ਜਾ ਰਿਹਾ ਹੈ। ਦੇਖਣਾ ਹੋਵੇਗਾ ਕਿ ਹੁਣ ਇਸ VOTING ਤੋਂ ਬਾਅਦ ਲਿਬਰਲ ਸਰਕਾਰ ਕਿੰਨਾ ਦੇਰ ਟਿਕਦੀ ਹੈ।